ਸਿਆਣੇ ਕਹਿੰਦੇ ਆ, ਲੋੜ ਕਾਢ ਦੀ ਮਾਂ ਹੁੰਦੀ ਆ। ਆ ਤੁਸੀਂ ਬੰਦੇ ਦੇ ਡਾਇਰੀ ਦੇ ਨੰਬਰ ਲਿਖਣ ਦਾ ਤਰੀਕਾ ਵੇਖ ਲਓ। ਪਹਿਲਾ ਨੰਬਰ ਹਾਥੀ ਦੇ ਨਾਲ, ਸੰਤ ਰਾਮ ਦਾਸੀ ਕਹਿੰਦਾ ਬਹੁਜਨ ਵਾਲਾ। ਦੂਜੇ ਉਹਦੇ ਭਤੀਜੇ ਆ ਜਿਹੜੇ ਕੰਮ ਕਰਦੇ ਆ, ਅਨਪੜ੍ਹ ਬੰਦਾ ਕਰੰਡੀਆਂ ਬਣਾਈ ਬੈਠਾ, ਤਿੰਨੇ ਕਰੰਡੀਆਂ, ਦੋ ਭਤੀਜੇ ਆ ਕਹਿੰਦੇ, ਦੋਨਾਂ ਕਹਿੰਦੇ ਮਿਸਤਰੀ ਆ। ਉਰਲੇ ਪਾਸੇ ਦੇਖ ਲਓ ਅੰਗੂਠੇ ਦੇ ਨਾਲ। ਇਹ ਬੰਦਾ ਪੈਸੇ ਕੱਢਣ ਦਾ ਕੰਮ ਕਰਦਾ, ਏਟੀਐਮ ਤੇ ਨਾਲ ਅੰਗੂਠਾ। ਯਾਰ ਬਾ ਕਮਾਲ ਹੈ, ਜ਼ਰੂਰੀ ਨਹੀਂ ਵੀ ਤੁਸੀਂ ਪੜ੍ਹੇ ਲਿਖੇ ਹੋਣੇ ਚਾਹੀਦੇ ਆ। ਆਹ ਇਹਦੀ ਕੁੜੀ ਆ ਮੇਲੋ, ਪੂਰੀ ਉਹਦੀ ਫੋਟੋ ਬਣਾਈ ਬੈਠਾ। ਆਹ ਲੱਖਾ ਇਹ ਬੰਦਾ ਪੱਖੇ ਠੀਕ ਕਰਦਾ। ਆਹ ਨਾਈ ਆ, ਤੁਸੀਂ ਦੇਖੋ ਨਾਈ ਦਾ ਨੰਬਰ ਆਹ ਲਿਖਾ ਲਿਆ, ਨਾਲ ਕੈਂਚੀ ਬਣਾ ਲਈ, ਕਟਰ ਕਟਰ ਰਾਜੂ ਉੱਤੇ ਲਿਖਾ ਲਿਆ ਕਿਸੇ ਤੋਂ। ਆਹ ਲਓ ਜੀ, ਆਹ ਫੇਰ ਇਹਦੇ ਰਿਸ਼ਤੇਦਾਰੀ ਦੀਆਂ ਕੁੜੀਆਂ ਦੋ। ਇੱਕ ਦੀ ਕਹਿੰਦਾ ਸੀ ਭਰਜਾਈ ਆ ਮੇਰੀ, ਕਹਿੰਦਾ ਉਹਦੀ ਲੱਤ ਥੋੜ੍ਹੀ ਜਿਹੀ ਡਾਊਨ ਆ, ਉਹ ਮਾਂ ਦਾ ਪੁੱਤ ਉਹਨੂੰ ਉਵੇਂ ਬਣਾਈ ਬੈਠਾ। ਇੱਧਰ ਆ ਜਾਓ, ਆਹ ਮੈਂਬਰ ਆ, ਠੀਕ ਹੈ ਜੀ। ਉਸ ਤੋਂ ਬਾਅਦ ਆਹ ਦੇਖ ਲਓ, ਆਹ ਕੀ ਬਣਾਈ ਬੈਠਾ। ਇਹ ਕਹਿੰਦਾ ਸਾਡਾ ਕੋਈ ਰਿਸ਼ਤੇਦਾਰ ਆ ਬੰਦਾ, ਉਹ ਰੇਹੜੀ ਰੂੜੀ ਲਾਉਂਦਾ। ਆਹ ਚੱਕ, ਉਵੇਂ ਕੰਮ ਚੱਕਤਾ ਨਾਲ ਹੀ, ਹੀਰਾ ਹੀ ਆ ਬੰਦਾ। ਆਹ ਲਓ ਜੀ, ਆਹ ਇਹਦਾ ਇੱਕ ਭਤੀਜਾ, ਉਹਦੇ ਕੋਲੇ ਦੋ ਪਿਸਤੌਲ ਆ, ਪਿਸਤੌਲ ਬਣਾਈ ਬੈਠਾ ਗੋਲੀ ਮਾਰਨ। ਇੱਕ ਦੇ ਕੋਲੇ ਇੱਕ ਆ, ਵੱਡੇ ਕੋਲੇ ਦੋ ਆ, ਛੋਟੇ ਕੋਲੇ ਇੱਕ ਆ। ਜਿਹਦੇ ਕੋਲੇ ਦੋ ਆ ਉਹ ਦੋ ਦੱਸਦਾ ਵੀ ਆ ਉਹਦਾ ਨੰਬਰ ਆ, ਇੱਕ ਦੇ ਕੋਲੇ ਇੱਕ ਪਿਸਤੌਲ ਵਾਲੇ ਦਾ ਨੰਬਰ ਆ, ਠੀਕ ਹੈ ਜੀ। ਆ ਫਿਰ ਮੱਲੀ ਦਾ ਕਿਸੇ ਦਾ ਨੰਬਰ ਲਿਖਿਆ ਵਾ। ਉਸ ਤੋਂ ਬਾਅਦ ਫਿਰ ਆਹ ਬੰਦਾ ਕਹਿੰਦਾ ਜੀ ਇਹ ਇਹਦੇ ਕੋਲੇ, ਇਹ ਵੀ ਫੌਜੀ ਆ, ਰਫਲ ਰੱਖੀ ਵੀ, ਇਹਦਾ ਦੋਸਤ ਆ ਕੋਈ, ਇਹ ਵੀ ਐਂ ਢਿੰਗਾ ਜਿਹਾ ਬਣਾਈ ਬੈਠਾ, ਠੀਕ ਹੈ ਜੀ। ਆਹ ਆ ਜਾਓ, ਉਦੋਂ ਬਾਅਦ ਇਹ ਕੋਈ ਮਤਲਬ ਉਹਦਾ ਕੰਮ ਕਰਦਾ ਦੂਸਰਾ ਸਿਲਾਈ ਕਟਾਈ ਦਾ, ਠੀਕ ਆ, ਤੇ ਉਹ ਨਾਲ ਸਾਰਾ ਕੁਛ ਉਹ ਵੀ ਉਵੇਂ ਉਵੇਂ ਬਣਾਈ ਬੈਠਾ ਆ। ਫਿਰ ਦੱਸਦਾ ਵੀ ਇਹ ਪ੍ਰਤਾਪ ਆ ਮੱਲੀ ਤੋਂ, ਠੀਕ ਆ। ਇਹ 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 ਉਹੀ ਅੰਦਾਜ਼ਾ ਲਾਈ ਬੈਠਾ ਇਸ ਚੀਜ਼ ਦਾ, ਬਸ ਇਹਦਾ ਉਹਨੂੰ ਪੱਕਾ ਪਤਾ ਨਹੀਂ ਹੈਗਾ। ਤੇ ਯਾਰ ਕਮਾਲ ਕੀਤੀ ਪਈ ਆ ਬੰਦੇ ਨੇ। ਆਹ ਜਿਹੜੇ ਦੋ ਦਿਖਾ ਰਿਹਾ ਨਾ, ਇਹ ਡੈਰੀ ਵਾਲਾ ਬੰਦਾ ਰਜਿੰਦਰ ਮੱਲੀ ਡਰੰਮ ਆਹ ਦਰਿਆ ਤੋਂ ਰੇੜਮਾ ਟਰਾਲਾ ਜਿਹੜਾ ਹੁੰਦਾ ਨਾ ਰੇਤੇ ਵਾਲਾ, ਇਹ ਉਹ ਦਿਖਾਈ ਜਾਂਦਾ। ਯਾਰ ਹਰ ਇੱਕ ਚੀਜ਼ ਨੂੰ ਬਾਕਮਾਲ ਬੰਦੇ ਨੇ ਕਮਾਲ ਕੀਤੀ ਪਈ ਆ। ਮੈਂ ਕਿਹਾ ਤੁਸੀਂ ਹੈਰਾਨ ਹੀ ਹੋ ਜਾਓਗੇ ਵੀ ਕੌਣ ਕਹਿ ਦੂਗਾ ਇਹਨੂੰ ਅਨਪੜ੍ਹ ਆ, ਤਾਂ ਪੜ੍ਹੇ ਲਿਖੇ ਵਿਦਵਾਨਾਂ ਨੂੰ ਫੇਲ ਕਰਦਾ, ਠੀਕ ਹੈ ਨਾ। ਆਹ ਲਓ ਜੀ, ਆਹ ਇਹ ਆਹ ਇਹਦੀ ਭਰਜਾਈ ਦਾ ਨੰਬਰ ਆ। ਆਹ ਕਹਿੰਦਾ ਸੀ ਸਾਡੀ ਇੱਕ ਕੁੜੀ ਆ, ਉਹਨੂੰ ਛੋਟੀ ਹੁੰਦੀ ਬਿੱਲੀ ਬਿੱਲੀ ਕਹਿੰਦੇ ਸੀ, ਉਹਦੀ ਬਿੱਲੀ ਬਣਾਈ ਬੈਠਾ, ਹੰਸੀ ਕੀ ਬਿੱਲੀ। ਬਾ ਕਮਾਲ ਗੱਲਾਂ ਬੰਦੇ ਦੀਆਂ, ਦੇਖਣਾ ਪਊਗਾ ਆਪਾਂ ਨੂੰ। ਆਹ ਹੁਣ ਤੁਸੀਂ ਅਗਲੇ ਨੰਬਰ ਦੇਖ ਲਓ, ਆਹ ਨਰੇਗਾ ਦਾ ਕੰਮ ਕਰਦੇ ਆ, ਉਹ ਦੇਖੋ ਉੱਪਰ ਮਾਸਟਰ ਰੋਲ ਬਣਾਈ ਬੈਠਾ, ਠੀਕ ਹੈ ਨਾ। ਆਹ ਬੰਦਾ ਮੂਵੀਆਂ ਦਾ ਕੰਮ ਕਰਦਾ, ਜੱਗਾ ਰੋਡੇ। ਆਹ ਕਹਿੰਦਾ ਉਹਦੀ ਦੁਕਾਨ ਆ ਤੇ ਆਹ ਜਿਹੜੀ ਸਾਹਮਣੇ ਲਾਈਨ ਜਿਹੀ ਬਣਾਈ ਬੈਠਾ, ਇਹ ਰੋਡ ਨਿਕਲਦੀ ਆ, ਸਿੱਧੀ ਰੋਡ ਜਾਂਦੀ ਹੈ ਕਹਿੰਦਾ, ਜਿਹੜੀ ਨੈਸ਼ਨਲ ਹਾਈਵੇ ਜਾਂਦੀ ਹੈ ਪੰਜ ਗਰਾਈਆਂ ਵਾਲੀ। ਯਾਰ ਕੱਲੀ ਕੱਲੀ ਚੀਜ਼ ਬੜੀ ਬੜੀ ਕਮਾਲ ਦੀ ਚੀਜ਼ ਆ ਬੰਦੇ ਕੋਲ।
ਲਓ ਜੀ, ਅੱਗੇ ਆ ਜਾਓ। ਇਹਦੇ ਸਾਲੇ ਦੇ ਮੁੰਡੇ ਦਾ ਨੰਬਰ ਆ, ਨਾਈ ਉਸਤਰਾ ਤੇ ਕੈਂਚੀ ਆ, ਛੱਡੇ ਨਹੀਂ ਯਾਰ ਕੁਛ। ਆ ਇੱਕ ਹੋਰ ਆ ਜਿਹੜਾ ਕਹਿੰਦਾ ਇਹ ਵੀ ਕੰਮ ਕਰਦਾ ਨਾਈ ਦਾ, ਪੱਪੂ ਇਹਦਾ ਨਾਂ ਲੈਂਦਾ ਸੀ, ਕੈਂਚੀਆਂ ਵਾਲਾ, ਉਹਨੂੰ ਉਵੇਂ ਲਿਖੀ ਫਿਰਦਾ। ਕਮਾਲ ਕਰੀ ਜਾਂਦਾ ਯਾਰ ਬੰਦੇ ਦੀ, ਮੈਂ ਤਾਂ ਹੈਰਾਨ ਆ। ਆਹ ਲਓ ਜੀ, ਆਹ ਮਿਸਤਰੀ ਆ ਗਏ ਹਥੌੜੇ ਵਾਲੇ, ਇਹ ਪੱਕੀ ਉਸਾਰੀ ਦਾ ਕੰਮ ਕਰਦੇ ਆ। ਇੱਕ ਵੱਡਾ ਤੇ ਇੱਕ ਛੋਟਾ, ਉਹਦੀਆਂ ਹਥੌੜੀਆਂ ਬਣਾਈ ਬੈਠਾ, ਕਮਾਲ ਕੀਤੀ। ਲਓ ਜੀ, ਆਹ ਅਗਲਾ ਨੰਬਰ ਫਿਰ ਕਣਕ ਵਾਲਿਆਂ ਦਾ, ਡੀਪੂ ਵਾਲੇ ਮੁੰਡੇ ਦਾ, ਅੰਗੂਠਾ ਲਾਉਣ ਵਾਲਾ ਮਾਸਟਰ ਰੋਲ ਕਹਿੰਦਾ। ਆਹ ਇਹਦੇ ਬੰਦੇ ਹੈਗੇ ਰਿਸ਼ਤੇਦਾਰ, ਜਿਹੜੇ ਗੱਡੀਆਂ ਵਾਲੇ ਨਹੀਂ ਥੱਲੇ ਥੁੱਲੇ ਲਾਉਂਦੇ ਆ ਵਿਚਾਰੇ, ਕੈਂਚੀ ਆ, ਆਹ ਬੱਠਲ ਆ ਉਹਨਾਂ ਕੋਲੇ। ਯਾਰ ਹਰ ਇੱਕ ਚੀਜ਼ ਬਣਾਈ ਬੈਠਾ ਬੰਦਾ। ਅੱਛਾ, ਆਹ ਦੇਖੋ ਕਿੱਡੀ ਦੂਰ ਇਹਨਾਂ ਦਾ ਪਿੰਡ ਦਾ ਕੋਈ ਬੰਦਾ ਭਾਈ ਕੇ ਬਾੜੇ ਰਹਿੰਦਾ। ਅੱਗੇ ਬੋਕੀਆਂ ਨਹੀਂ ਮਾਰਦੇ ਹੁੰਦੇ ਸੀ ਥੱਲੇ, ਬੋਕੀ ਮਾਰ ਕੇ ਜਾਂ ਕਿਸੇ ਦਾ ਬਾਲ ਡਿੱਗ ਪੈਣਾ, ਕੱਢਣਾ ਪਾਉਣਾ। ਕਮਾਲ ਦੀ ਗੱਲ ਆ ਯਾਰ, ਤੁਸੀਂ ਦੇਖ ਲਓ ਜੀ। ਆਹ ਇਹਦੀ ਭਰਜਾਈ ਸੀ ਦੇਬੋ, ਕਹਿੰਦਾ ਉਹਦੀ ਬਾਂਹ ਕੁਦਰਤ ਵੱਲੋਂ ਇੱਕ ਟੇਢੀ ਜਿਹੀ ਸੀ, ਉਹਨੂੰ ਉਵੇਂ ਲਿਖ ਲਿਆ ਮਾਂ ਦੇ ਪੁੱਤ ਨੇ। ਆਹ ਦੇਖ ਲਓ ਧਿਆਨ ਨਾਲ ਯਾਰ, ਨੰਬਰ ਸੇਵ ਕਰਨਾ ਜਮਾਂ ਹੀ ਅਨੋਖਾ ਤਰੀਕਾ। ਆਹ ਲੈ, ਆਹ ਇਹਦਾ ਮਿੱਤਰ ਸੀ ਕੋਈ, ਗੋਭੀ ਲਾਉਂਦਾ ਹੁੰਦਾ ਸੀ, ਬਹਾਦਰ ਸੀ, ਦੂਰ ਕਿਤੇ ਪਿੰਡ ਤੋਂ। ਆਹ ਗੋਭੀ ਦਾ ਫੁੱਲ ਬਣਾਈ ਬੈਠਾ ਹੈ ਨਾ, ਕਮਾਲ ਦੀ ਗੱਲ। ਆਹ ਲੈ ਜੀ, ਆਹ ਦਾ ਦੋ ਬੱਕਰੀਆਂ ਰੱਖੀਆਂ, ਬੱਕਰੀ ਦਾ ਨਿਸ਼ਾਨ ਆ ਗਿਆ। ਐਂ ਬਣਾਇਆ ਅਗਲੇ ਨੇ ਬੀਟਲ ਬੱਕਰੀਆਂ, ਬਾ ਕਮਾਲ ਆ। ਆਹ ਲੈ, ਇੱਕ ਹੋਰ ਆ ਗਿਆ, ਇਹ ਇਹ ਬਿਜਲੀ ਦਾ ਕੰਮ ਕਰਦਾ, ਹਥੌੜਾ ਤੇ ਪਲਾਸ ਬਣਾਈ ਬੈਠਾ। ਨੰਬਰ ਬਸ ਕਹਿੰਦਾ ਮੈਂ ਉਹ ਤੋਂ ਦੇਖ, ਪੜ੍ਹਨਾ ਪੁੜ੍ਹਨਾ ਨਹੀਂ ਕਹਿੰਦਾ ਮੈਨੂੰ ਆਉਂਦਾ ਬਸ। ਆਹ ਇੱਕ ਹੋਰ ਬੰਦਾ, ਉਹ ਉਹ ਉਹਦੇ ਉਹਦੀਆਂ ਵੀ ਬੱਕਰੀਆਂ ਰੱਖੀਆਂ ਵੀਆਂ। ਲਓ ਜੀ, ਅੱਗੇ ਆ ਗਿਆ ਸਕੂਟਰੀਆਂ ਵਾਲਾ, ਇਹਦਾ ਆੜੀ, ਇਹਦਾ ਪੇਚਕਸ ਤੇ ਚਾਬੀ ਬਣਾਈ ਬੈਠਾ। ਠੀਕ ਹੈ ਜੀ, ਗਾਂਹ ਸੁਣ ਲਓ, ਕਹਿੰਦਾ ਮਿਸਤਰੀਆਂ ਦਾ ਨੰਬਰ, ਮਿਸਤਰੀ ਕਹਿੰਦਾ ਸੱਪ ਹੀ ਹੁੰਦੇ ਆ, ਦੋ ਸੱਪ ਬਣਾਈ ਬੈਠਾ, ਗਾਂਹ ਲੰਘੇ ਹੁੰਦੇ ਆ ਕਹਿੰਦਾ ਪੂਰੇ। ਆਹ ਦੇਖੋ ਤੁਸੀਂ, ਜਲਾਲਾਬਾਦ ਦਾ ਨੰਬਰ ਆ, ਕੋਠੇ ਤੇ ਸਪੀਕਰ ਲਾਈ ਰੱਖਣਾ ਕਹਿੰਦੇ। ਕਮਾਲ ਦਾ ਯਾਰ, ਬੰਦੇ ਨੇ ਕਿਵੇਂ ਸਪੀਕਰ ਟੰਗ ਕੇ ਉਹਦਾ ਨੰਬਰ ਆ ਜਿਹੜਾ ਸੇਵ ਕੀਤਾ। ਗਾਂਹ ਹੁਣ ਆਹ ਮੈਡੀਕਲ ਵਾਲੇ ਦਾ ਨੰਬਰ ਆ, ਫੋਟੋਆਂ ਤੋਂ ਹੀ ਦੇਖਦਾ ਬਸ। ਆ ਫਿਰ ਹਾਥੀ ਬਣਾਈ ਬੈਠਾ, ਇਹਦੇ ਕੋਲੇ ਹਾਥੀ ਆ। ਆ ਫਿਰ ਦੁੱਧ ਵਾਲਾ ਆ ਗਿਆ ਜੀ, ਡਰੰਮ ਦਿਖਾਈ ਜਾਂਦਾ। ਆਹ ਲਓ ਜੀ, ਆਹ ਅੱਗੇ ਤਰਪਾਲਾਂ ਵਾਲਾ ਕੰਮ ਆ ਕੋਈ, ਟਰੱਕਾਂ ਟਰੁੱਕਾਂ ਦੇ ਤਰਪਾਲਾਂ ਪਾਉਂਦਾ। ਉਹਦਾ ਨੰਬਰ ਮਾਂ ਦੇ ਪੁੱਤ ਨੇ ਦੇਖ ਕਿਵੇਂ ਟਰੱਕ ਦੀ ਬਾਡੀ ਬਣਾ ਕੇ ਉਵੇਂ ਸੇਵ ਕੀਤਾ ਵਾ। ਕਮਾਲ ਕੀਤਾ ਪਿਆ। ਇਹ ਵੀ ਬੱਧਨੀ ਦਾ ਨੰਬਰ ਆ। ਹੁਣ ਗਾਂਹ ਤੁਹਾਨੂੰ ਦਿਖਾਉਂਦੇ ਹਾਂ ਫਿਰ ਇੱਕ ਹੋਰ ਛੋਟੀ ਬੱਧਨੀ ਦਾ। ਇਹ ਵੀ ਕਹਿੰਦਾ ਸੱਪ ਹੀ ਆ, ਮਿਸਤਰੀ ਆ। ਚੱਕ ਕਿਸ਼ਨ ਬੱਧਨੀ।
ਹੈ ਨਾ ਯਾਰ, ਕਮਾਲ ਆ। ਫੋਟੋਆਂ ਦੇ ਨੰਬਰ ਬੰਦਾ ਯਾਰ ਫੋਟੋ ਦੇਖ ਕੇ ਨੰਬਰ ਲਾ ਦਿੰਦਾ, ਦਿਮਾਗ ਦੀ ਗੱਲ ਹੀ। ਆਹ ਦੇਖ ਲਓ ਜੀ, ਆਹ ਕਹਿੰਦਾ ਸਾਡੇ ਬੰਦੇ ਆ ਪਤਾ ਨਹੀਂ ਕਿਹੜੇ ਪਿੰਡ ਨਰਮਾ ਚੁਗਣ ਜਾਂਦੇ ਹੁੰਦੇ ਸੀ। ਆਹ ਲੈ, ਆਹ ਨਰਮੇ ਦਾ ਫੁੱਲ ਬਣਾ ਤਾ ਕਿ ਪੂਰਾ ਕਿਲੋ ਕਿਲੋ ਦੀ ਛੱਲੀ ਦਾ ਟਿੰਡਾ ਪਾਈਏ ਪਾਈਏ, ਨਰਮੇ ਦਾ ਫੁੱਲ ਖਿੜਿਆ ਪਿਆ ਕਿ ਨਹੀਂ, ਬੰਬ ਕੱਢੇ ਪਿਆ ਬੰਦੇ ਨੇ। ਇਹ ਹੁੰਦੀਆਂ ਦਿਮਾਗ ਦੀਆਂ ਗੱਲਾਂ। ਆਹ ਲਓ, ਪੈਟਰੋਲ ਪੰਪ 'ਤੇ ਲੱਗਿਆ ਵਾ ਇੱਕ ਬੰਦਾ, ਚੱਕ ਬੰਬ ਬਣਾ ਦਿੰਦਾ, ਨਾਲ ਦੀ ਨਾਲ ਸਪਰੇਹਾਂ ਵੀ ਕਰਦਾ ਕਹਿੰਦਾ।